ਕੀ ਨਾਮ ਆ ਤੁਹਾਡਾ?
ਮੇਰਾ ਨਾਂ ਜੱਗਾ ਜੀ।
ਤੇ ਕੀ ਘਟਨਾ ਵਾਪਰੀ ਨਹਿਰ ਤੇ ਬਈ?
ਅਤੇ ਅਸੀਂ ਜੀ ਦੇਖਦੇ ਦੇਖਦੇ ਦੋ ਮੁੰਡੇ ਸੀਗੇ, ਹੁਣ ਐਂ ਨਹੀਂ ਪਤਾ ਕਿੱਥੋਂ ਦੇ, ਲੁੰਡਿਆਂ ਦੇ ਕਿ ਕਿੱਥੋਂ ਦੇ ਦੱਸਦੇ। ਅਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਭੱਜ ਕੇ ਆ ਗਏ ਸੀਗੇ, ਪਰ ਸਾਥੋਂ ਸਾਂਭ ਨਹੀਂ ਹੋਇਆ ਗਾ ਉਹਨਾਂ ਦਾ। ਅਤੇ ਅਸੀਂ ਜਦੋਂ ਨੂੰ ਕੋਈ ਲੀੜਾ ਕੱਪੜਾ ਜੋੜਿਆ ਅਤੇ ਉਦੋਂ ਨੂੰ ਉਹਨਾਂ ਦੀ ਡੈਥ ਹੋ ਗਈ। ਅਸੀਂ ਬਸ ਕਿੱਲਾ ਅੱਧਾ ਕਿੱਲਾ ਗਏ ਆ ਜੀ। ਉਹ ਮੋਟਰਸਾਈਕਲ 'ਤੇ ਸੀ ਜੀ, ਆਈ ਜਾਂਦੇ ਸੀਗੇ ਅਤੇ ਰਸਤੇ ਦੇ ਵਿੱਚ ਹੀ ਸੁੱਟਤਾ ਉਹਨਾਂ ਨੇ ਮੋਟਰਸਾਈਕਲ।
ਕਾਹਦੇ ਤੇ ਸੀ ਬਈ?
ਇੱਕ ਬਚਾਉਣ ਦੀ ਖਾਤਰ ਗਿਆ ਮਗਰ ਛਾਲ ਮਾਰੀ, ਉਹ
ਪਹਿਲਾਂ ਇੱਕ ਗਿਆ, ਉਸ ਤੋਂ ਬਾਅਦ ਦੂਜੇ ਨੇ।
ਉਦੋਂ ਦੂਜੇ ਨੇ ਮਾਰੀ ਜੀ।
ਅੱਛਾ।
ਅਤੇ ਉਹਨਾਂ ਨੇ ਦੋਵਾਂ ਨੇ ਆਪਦੀ ਡੈਥ ਕਰ ਲਈ ਹੈ। ਕੋਸ਼ਿਸ਼ ਬਹੁਤ ਕੀਤੀ ਸੀ ਜੀ, ਪਰ ਨਹੀਂ ਭੱਜੇ ਬਹੁਤ ਸਿੰਘ ਸੀ, ਨਹੀਂ ਨਹੀਂ ਬਚਾ ਸਕੇ।
ਕਿੰਨੀ ਕੁ ਉਮਰ? ਨਹੀਂ ਬਚਾ ਸਕਿਆ। ਸਾਹਿਬ, ਕੀ ਘਟਨਾ ਹੋਈ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ, ਗਿੱਲ ਸਾਹਿਬ। ਘਟਨਾ ਤਾਂ ਬਹੁਤ ਮੰਦਭਾਗੀ ਹੈ ਜਿਹੜੀ ਅੱਜ ਸਾਡੇ ਗੁਰੂਸਰ ਪਿੰਡ ਨਹਿਰਾਂ ਦੇ ਉੱਤੇ ਭੁਗਤੀ ਹੈ, ਕਿਉਂਕਿ ਸਾਡੇ ਗੁਆਂਢ ਪਿੰਡ ਹੀ ਲੁੰਡੇ ਵਾਲੇ ਦੇ ਦੋ ਮੁੰਡੇ ਨਹਿਰ ਦੇ ਵਿੱਚ, ਵੱਡੀ ਨਹਿਰ ਦੇ ਵਿੱਚ ਸਰਹੰਦ ਰਾਜਸਥਾਨ ਫੀਡਰ ਦੇ ਵਿੱਚ ਡਿੱਗ ਪਏ ਜੀ। ਇੱਕ ਉਹਨੂੰ ਮੁੰਡਾ ਬਚਾਉਂਦਾ ਸੀ ਅਤੇ ਇੱਕ ਕੁਝ ਸਾਡੇ ਪਿੰਡ ਵਾਲੇ ਬੰਦਿਆਂ ਨੇ ਉਹਨਾਂ ਨੂੰ ਬਚਾਉਣ ਦੀ ਵੀ ਬਹੁਤ ਕੋਸ਼ਿਸ਼ ਕੀਤੀ ਅਤੇ ਪਰ ਬਹੁਤ ਮੰਦਭਾਗੀ ਖਬਰ ਹੈ ਵੀ ਉਹ ਵਿਚਾਰੇ ਦੋਵੇਂ ਹੀ ਬਚ ਨਾ ਸਕੇ ਅਤੇ ਵੱਡੀ ਨਹਿਰ ਦੇ ਵਿੱਚ ਸਮਾ ਗਏ। ਬਹੁਤ ਸਾਡੇ ਪਿੰਡ ਵਾਸਤੇ ਵੀ ਅਤੇ ਲੁੰਡੇ ਵਾਲੇ ਪਿੰਡ ਵਾਸਤੇ ਵੀ, ਸਾਡਾ ਗੁਆਂਢ ਪਿੰਡ ਹੈ, ਬਹੁਤ ਮਾੜੀ ਘਟਨਾ ਬਾਈ ਗਿੱਲ ਸਾਹਿਬ।
ਇਹ ਕਦੋਂ ਕਦੀ ਘਟਨਾ ਬਈ?
ਇਹ ਬਾਈ ਕੋਈ ਟਾਈਮ ਤੁਹਾਨੂੰ ਦੱਸ ਦਿੰਦਾ ਮੈਂ, ਮਤਲਬ ਕੋਈ 4:30 4:45 ਦੀ ਗੱਲ ਹੈ ਬਾਈ ਜੀ, 4:30 ਮੰਨੋ ਤੁਸੀਂ। ਕੋਈ ਵਿਚਾਰੇ ਆਏ ਸੀਗੇ ਕਿਸੇ ਕੰਮ ਧੰਦੇ ਜਾਂ ਕੀ ਗੱਲ ਬਣੀ, ਬਹੁਤ ਮਤਲਬ ਮੰਦਭਾਗੀ ਖਬਰ ਹੈ ਗਿੱਲ ਸਾਹਿਬ।
ਕਹਿੰਦੇ ਬਚਾਉਣ ਦੀ ਕੋਸ਼ਿਸ਼ ਕੀਤੀ ਮੁੰਡੇ ਨੇ ਵੀ, ਦੂਜੇ ਨੇ ਵੀ।
ਦੂਜਾ ਜਿਹੜਾ ਇੱਕ ਉਹਦਾ ਨਾਲ ਸੀ, ਉਹਨੇ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਪਿੰਡ ਵਾਲੇ ਵੀ ਬੰਦਿਆਂ ਨੇ ਪੱਗਾਂ ਪੁੱਗਾਂ ਸਿੱਟੀਆਂ ਅਤੇ ਪਰ ਕਿਉਂਕਿ ਦੋਵੇਂ ਹੀ ਮੇਰੇ ਹਿਸਾਬ 'ਚੋਂ ਅਨਟ੍ਰੇਨਡ ਸੀ, ਤਰਨ ਨਹੀਂ ਜਾਣਦੇ ਸੀ, ਜਿਵੇਂ ਕਰਕੇ ਉਹਨਾਂ ਦੀ ਮੌਤ ਹੋ ਗਈ। ਮਤਲਬ
ਇਹ ਪੌੜੀਆਂ ਨਾ ਹੋਣਾ ਮੈਨੂੰ ਲੱਗਦਾ ਉਹ ਵੀ ਕੋਈ।
ਇਹ ਬਾਈ ਬਹੁਤ ਵੱਡਾ ਤੁਸੀਂ ਗਿੱਲ ਸਾਹਿਬ ਪੁੱਛਿਆ ਸਵਾਲ, ਜਾਂ ਨਹਿਰ ਨਵੀਂ ਬਣੀ ਸੀ, ਜਿਹੜੀਆਂ ਸਾਡੇ ਇੱਥੇ ਪੌੜੀਆਂ ਸੀ ਪੁਲਾਂ ਦੇ ਨਾਲ, ਇਹ ਕਿਸੇ ਵੀ ਠੇਕੇਦਾਰ ਨੇ ਸਾਡੇ ਆਖਣ ਤੋਂ ਬਿਨਾਂ ਤਾਂ ਵੀ ਨਹੀਂ ਲਾਈਆਂ, ਕਿਉਂਕਿ ਜ਼ਰੂਰੀ ਬਣਦੀਆਂ ਸੀ। ਜੇ ਅੱਜ ਪੌੜੀਆਂ ਹੁੰਦੀਆਂ ਤੇ ਦੋਵਾਂ ਜਣਿਆਂ ਦੀ ਬੱਚਿਆਂ ਦੀ ਜਾਨ ਬਚ ਸਕਦੀ ਸੀ।
ਉਮਰ ਕਿੰਨੀ ਕੁ ਸੀ ਬਾਈ ਦਾਦ ਮੁੰਡੇ ਦੀ?
ਛੋਟੇ ਸੀ ਬਾਈ, ਕੋਈ 24 24 25 25 ਸਾਲ ਦੇ ਮੁੰਡੇ ਸੀਗੇ, ਛੋਟੀ ਉਮਰ ਹੀ ਸੀ।
ਪੁਲਿਸ ਵਗੈਰਾ ਵੀ ਆ ਰਹੀ ਮੌਕੇ ਤੇ?
ਹਾਂ, ਆਪਾਂ ਪੁਲਿਸ ਨੂੰ ਜੀ ਕਰਤਾ ਸੂਚਿਤ, SHO ਵੀ ਆ ਗਿਆ ਤੇ ਸਾਰੇ ਮਹਿਕਮਾ ਆ ਗਿਆ ਜੀ ਇੱਥੇ।
ਬਈ ਕੀ ਘਟਨਾ ਹੋਈ ਹੈ ਨਹਿਰ ਤੇ ਜੀ?
ਇਹ ਨਾ ਜੀ ਕੱਪੜੇ ਲੈਣ ਆਏ ਸੀ ਮੁੰਡੇ ਘਰੋਂ, ਬਸ ਹੁਣ ਅੱਧਾ ਕੁ ਘੰਟੇ ਦੀ ਗੱਲ ਆ। ਤੇ ਉਦੋਂ ਸਾਨੂੰ ਤਾਂ ਦੱਸਿਆ ਉੱਥੇ ਵੀ, ਕਹਿੰਦੇ ਮੁੰਡਾ ਉਹ ਪਤਾ ਨਹੀਂ ਵੀ ਲੈਟਰਿੰਗ ਵਾਲੇ ਹੱਥ ਧੋਂਦਾ ਸੀ ਜਾਂ ਪਾਣੀ ਪੀਂਦਾ ਦੂਜੇ ਮੁੰਡੇ ਨੂੰ, ਉਹ ਜੋ ਵਿੱਚ ਡਿੱਗ ਪਿਆ। ਜਿਹੜਾ ਮੁੰਡਾ ਸੀ ਰਾਜਵਿੰਦਰ, ਉਹਨੂੰ ਬਚਾਉਂਦਾ ਸੀਗਾ ਜੀ। ਕਿਹੜਾ ਤਰਨ ਤੁਰਨ ਦਾ ਵਿਚਾਰੇ ਨੂੰ ਵੱਲ ਨਹੀਂ ਸੀ, ਠੰਡ ਸੀ ਤੇ ਬਸ ਇਸ ਤਰ੍ਹਾਂ ਹੀ ਗੱਲ ਬਣ ਗਈ।
ਕੋਈ ਵਿਆਹ ਵੀ ਸੀ ਘਰੇ ਬਈ?
ਇਹਨਾਂ ਦੇ ਵਿਆਹ ਸੀ, 2-3 ਦਿਨ ਹੋ ਗਏ, ਰਾਜੀ ਖੁਸ਼ੀ ਨੇ ਕੱਪੜੇ ਲੈਣ ਆਏ ਸੀਗੇ ਜੀ।
ਅੱਛਾ।
ਹਾਂਜੀ, ਤੇ ਆਉਂਦੇ ਨੂੰ ਕੋਈ ਆਹ ਘੱਟ ਜਦੋਂ ਕੋਈ ਘਰੇ ਤਾਂ ਖੁਸ਼ੀਆਂ ਸੀ, ਕੁਦਰਤੀ ਗੱਲ ਬਣ ਗਈ।
ਹਾਂਜੀ ਸਰ, ਕੀ ਘਟਨਾ ਵਾਪਰੀ ਹੈ ਨਹਿਰ ਤੇ ਜੀ?
ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਇੱਕ ਮੁੰਡੇ ਦੋ ਸੀ ਮੋਟਰਸਾਈਕਲ 'ਤੇ ਜਾ ਰਹੇ, ਜਿਨ੍ਹਾਂ ਨੇ ਤੁਰੇ ਜਾਂਦਿਆਂ ਮੋਟਰਸਾਈਕਲ ਖੜ੍ਹਾ ਕਰਕੇ ਤੇ ਨਹਿਰ ਛਾਲ ਮਾਰਤੀ ਆ। ਉਹ ਮੌਕੇ 'ਤੇ ਜੱਗਾ ਸਿੰਘ ਸਨ of Jagsir Singh, ਇਹ ਮੌਕੇ 'ਤੇ ਖੜ੍ਹਾ ਸੀ। ਇਹ ਕਹਿੰਦਾ ਵੀ ਮੋਟਰਸਾਈਕਲ 'ਤੇ ਆ ਕੇ ਰਹੇ ਸੀ ਤੇ ਮੋਟਰਸਾਈਕਲ ਖੜ੍ਹਾ ਸੁੱਟ ਕੇ ਤੁਰੇ ਜਾਂਦਿਆਂ ਨੇ। ਇਹਦੇ ਵਿੱਚ ਹੈਗਾ ਸੁਖਜਿੰਦਰ ਸਿੰਘ ਏਲੀਅਸ ਬੱਬੂ ਸਨ of Baljit Singh, ਵਾਸੀ ਲੁੰਡੇ ਵਾਲਾ, 25-30 ਸਾਲ ਦੀ ਉਮਰ ਹੈ, ਇਹ ਮੋਟਰਸਾਈਕਲ ਚਲਾ ਰਿਹਾ ਸੀ। ਇਹਦੇ ਪਿੱਛੇ ਬੈਠਾ ਸੀ ਮੁੰਡਾ ਰਜਿੰਦਰ ਸਿੰਘ ਸਨ of ਕਾਲਾ ਸਿੰਘ, ਇਹ 18-19 ਸਾਲ ਦਾ, ਇਹ ਪਿੱਛੇ ਬੈਠਾ ਸੀ। ਜਦੋਂ ਉਹਨੇ ਛਾਲ ਮਾਰੀ ਤਾਂ ਇਹ ਬਚਾਉਣ ਦੀ ਖਾਤਰ ਪਿੱਛੇ ਗਿਆ ਤੇ ਇਹ ਵੀ ਡੁੱਬ ਗਿਆ। ਦੋਨਾਂ ਜਿਹੜੇ ਆ ਨਹਿਰ 'ਚ ਡੁੱਬ ਕੇ ਜਿਨ੍ਹਾਂ ਦੀ ਮੌਤ ਹੋ ਗਈ ਹੈ।
ਤੇ ਕਾਰਨ ਕੀ ਰਿਹਾ ਸਰ?
ਅਜੇ ਤਫਤੀਸ਼ ਚੱਲ ਰਹੀ ਹੈ ਜੀ, ਜਿਵੇਂ ਅੱਗੇ ਤੱਥ ਸਾਹਮਣੇ ਆਉਣਗੇ ਉਵੇਂ ਕਾਰਵਾਈ ਕੀਤੀ ਜਾਵੇਗੀ।
ਮੇਰੇ ਭਾਲ ਸ਼ੁਰੂ ਹੈ ਜੀ।
ਹਾਂਜੀ, ਭਾਲ ਸ਼ੁਰੂ ਹੈ। ਨਹਿਰ ਦੇ ਗੋਤਾਖੋਰ ਬਾਰੇ ਪ੍ਰਬੰਧ ਕਰਕੇ ਵਾਰਸਾਂ ਵੱਲੋਂ ਸਾਡੇ ਵੱਲੋਂ ਇਹ ਕੀਤੇ ਜਾ ਰਹੇ ਜੀ ਲੱਭਣ ਦੀ ਡੈੱਡ ਬੋਡੀਆਂ।